ਹੈਲੋ एवਰੀਵਨ, ਸਵਾਗਤ ਹੈ ਤੁਹਾਡਾ ਸਾਡੇ YouTube channel Perry Study Online ਤੇ। ਸੋ ਅੱਜ ਦੀ ਇਸ ਵੀਡੀਓ ਵਿੱਚ ਆਪਾਂ ਗੱਲ ਕਰਨ ਜਾ ਰਹੇ ਹਾਂ ਇੱਕ ਇੰਪੋਰਟੈਂਟ ਜਾਣਕਾਰੀ ਦੇ ਬਾਰੇ, ਸੋ ਪਲੀਜ਼ ਸਾਰੇ ਜਣੇ ਜਰੂਰ ਧਿਆਨ ਦਿਓ। ਜਿਵੇਂ ਤੁਹਾਨੂੰ ਪਤਾ ਹੈ, ਇੱਕ ਦਸੰਬਰ ਦੋ ਹਜ਼ਾਰ ਚੌਵੀ ਨੂੰ PSTET ਦਾ Exam ਹੋਣ ਜਾ ਰਿਹਾ, ਮਤਲਬ ਅਪਰੋਕਸੀਮੇਟਲੀ ਸੋਲਾਂ ਦਿਨ ਬਾਕੀ ਹੈ, ਠੀਕ ਹੈ। ਅੱਜ ਦਾ ਦਿਨ ਗਿਆ, ਚਲਾ ਸੋਲਾਂ ਦਿਨ ਬਾਕੀ ਹੈ ਤੁਹਾਡੇ ਕੋਲ। ਸੋ ਸੋਲਾਂ ਦਿਨਾਂ ਵਿੱਚ ਤੁਸੀਂ ਵਧੀਆ ਤਿਆਰੀ ਕਰ ਸਕਦੇ ਹੋ, ਹਜੇ ਵੀ ਕੋਈ ਕੁਝ ਨਹੀਂ ਵਿਗੜਿਆ। ਜਿਨ੍ਹਾਂ ਨੂੰ ਲੱਗਦਾ ਵੀ ਸਾਡੀ ਤਿਆਰੀ ਨਹੀਂ ਹੈ, ਤਾਂ ਕੀ ਹੈ, ਪੁਰਾਣੇ ਪੇਪਰ ਸੋਲਵ ਕਰ ਸਕਦੇ ਆ, ਮੌਕ ਟੈਸਟ ਸੋਲਵ ਕਰ ਸਕਦੇ ਆ। ਵੈਸੇ ਵੀ ਸਾਡੇ ਚੈਨਲ ਵੱਲੋਂ ਤੀਹ ਮੌਕ ਟੈਸਟ ਪ੍ਰੋਵਾਈਡ ਕਰਵਾਏ ਜਾ ਰਹੇ ਆ। ਜੇਕਰ ਤੁਸੀਂ ਇੰਟਰਸਟਿਡ ਹੋ ਤਾਂ ਤੁਸੀਂ ਕੰਟੈਕਟ ਕਰ ਸਕਦੇ ਹੋ ਮੇਰੇ ਨੰਬਰ ਤੇ। ਤੀਹ ਮੌਕ ਟੈਸਟ ਮਤਲਬ ਪੰਤਾਲੀ ਸੌ ਕੁਐਸਚਨ, ਬਹੁਤ ਜ਼ਿਆਦਾ ਹੁੰਦਾ। ਹੁਣ ਜਾਣਕਾਰੀ ਇਹ ਹੈ, ਪੰਜਾਬ ਦੇ ਵਿੱਚ ਇੱਕ ਕੀ ਹੈ, ਸਰਕਾਰੀ ਸਕੂਲਾਂ ਦੇ ਵਿੱਚ C E P ਚੱਲ ਰਿਹਾ, ਠੀਕ ਹੈ, ਕੰਪੀਟੈਂਸੀ, ਠੀਕ ਹੈ, ਉਹ ਵਾਲਾ ਚੱਲ ਰਿਹਾ ਆਪਣੇ ਕੋਲ, C E P ਇਹਨੂੰ ਕਹਿੰਦੇ ਆ, ਠੀਕ ਹੈ। ਸੋ ਤੁਸੀਂ ਕੀ ਹੈ, ਕੰਪੀਟੈਂਸੀ ਵਾਲੇ ਜਿੰਨੇ ਵੀ ਵਰਕਸ਼ੀਟ ਹੈ, ਠੀਕ ਹੈ, ਕਲਾਸ ਛੇਵੀਂ ਤੋਂ ਲੈ ਕੇ ਕਲਾਸ ਦਸਵੀਂ ਤੱਕ, ਉਹ ਸਾਰੀਆਂ ਜ਼ਰੂਰ ਸੋਲਵ ਕਰੋ, ਠੀਕ ਹੈ। ਜੇਕਰ ਤੁਸੀਂ ਦੇਖੋਗੇ ਨਾ, ਕੰਪੀਟੈਂਸੀ ਐਨਹਾਂਸਮੈਂਟ ਪਲਾਨ ਜਿਹੜਾ C E P ਦੀ ਸ਼ਾਰਟ ਫਾਰਮ ਹੈ, ਜੇਕਰ ਤੁਸੀਂ ਇਹਦੀਆਂ ਵਰਕਸ਼ੀਟਾਂ ਦੇਖੋਗੇ ਮੈਥ ਦੀਆਂ, ਸਪੈਸ਼ਲੀ ਮੈਥ ਦੀ ਗੱਲ ਕਰ ਰਿਹਾ ਮੈਂ, ਮੈਥ ਦੀਆਂ ਵਰਕਸ਼ੀਟਾਂ ਦੇਖੋਗੇ, ਤੁਹਾਨੂੰ ਪਤਾ ਲੱਗੇਗਾ ਇਹਦੇ ਵਿੱਚ ਕੀ ਹੈ, ਕਾਫੀ ਵਧੀਆ ਕੁਐਸਚਨ ਹੈ, ਠੀਕ ਹੈ। ਕੁਐਸਚਨ ਦਾ ਤੁਸੀਂ ਲੈਵਲ ਦੇਖੋਗੇ ਤਾਂ ਬਹੁਤ ਵਧੀਆ ਵਧੀਆ ਲੈਵਲ ਦੇ ਕੁਐਸਚਨ ਹੈ। ਜੇਕਰ ਤੁਸੀਂ ਕੁਐਸਚਨਾਂ ਦਾ ਲੈਵਲ ਦੇਖੋਗੇ, ਠੀਕ ਹੈ, ਜਿੰਨੇ ਵਧੀਆ ਇੰਪੋਰਟੈਂਟ ਕੁਐਸਚਨ ਹੈ, ਠੀਕ ਹੈ, ਜਿੰਨੇ ਮੈਨੂੰ ਸਰਕਾਰੀ ਟੀਚਰ ਮਿਲੇ ਆ, ਸਾਰਿਆਂ ਨੇ ਇਹ ਕਿਹਾ ਇਸ ਵਾਰ PSTET ਇਸ ਦੇ ਵਿੱਚੋਂ ਆ ਸਕਦਾ, C E P ਦੇ ਵਿੱਚੋਂ ਟੈਸਟ ਆ ਸਕਦਾ। ਦੋ ਹਜ਼ਾਰ ਇੱਕੀ ਵਾਲਾ ਜਿਹੜਾ ਪੇਪਰ ਸੀ ਨਾ, ਉਸ ਵੇਲੇ ਇੱਕ ਚੱਲ ਰਿਹਾ ਸੀ ਨੈਸ, ਠੀਕ ਹੈ, ਨੈਸ਼ਨਲ ਅਚੀਵਮੈਂਟ ਸਰਵੇ, ਤਾਂ ਉਹਦੇ ਵਿੱਚੋਂ ਕਾਫੀ ਪੇਪਰ ਆਇਆ ਸੀਗਾ। ਤਾਂ ਇਸ ਵਾਰ ਕੀ ਚੱਲ ਰਿਹਾ? C E P ਚੱਲ ਰਿਹਾ। ਸੋ ਤੁਸੀਂ C E P ਵਾਲੀਆਂ ਫਾਈਲਾਂ ਜ਼ਰੂਰ ਕਰੋ। ਸਾਡੇ ਚੈਨਲ ਦੇ ਉੱਪਰ ਹਰ ਰੋਜ਼ ਅਸੀਂ ਕਰਵਾਉਣੇ ਆ C E P ਵਾਲੇ ਕੁਐਸਚਨ। ਜੇਕਰ ਤੁਸੀਂ ਇੰਟਰਸਟਿਡ ਹੋ ਤਾਂ ਬੈਚ ਬਾਏ ਕਰ ਸਕਦੇ ਹੋ, ਜ਼ਿਆਦਾ ਮਹਿੰਗਾ ਨਹੀਂ ਹੈ, ਸਿਰਫ ਚਾਰ ਸੌ ਦਸ ਰੁਪਏ ਦਾ, ਓਕੇ। ਸੋ ਜੇਕਰ ਤੁਸੀਂ C E P ਵਾਲੇ ਕੁਐਸਚਨ ਕਰੋਗੇ, ਜਿਹਦੇ ਵਿੱਚ ਤੁਹਾਨੂੰ ਕੀ ਆ, ਮੈਥ ਦੇ ਆਪਾਂ ਨੂੰ ਮਿਲ ਜਾਂਦੇ ਆ, ਠੀਕ ਹੈ, ਜਿਹੜੇ ਬੀਐਡ ਲੈਵਲ ਵਾਲੇ ਆ ਉਹਨਾਂ ਵਾਸਤੇ ਕੀ ਆ, ਸਾਇੰਸ ਵਾਲੇ ਵੀ ਹੋ ਗਏ, ਐਸਐਸਟੀ ਵਾਸਤੇ ਵੀ ਹੋ ਗਿਆ, ਕਾਫੀ ਕੁਝ ਹੈ, ਠੀਕ ਹੈ। ਵਧੀਆ ਵਧੀਆ ਲੈਵਲ ਦੇ ਕੁਐਸਚਨ ਹੈ, ਇੱਕ ਵਾਰ ਤੁਸੀਂ ਸੋਲਵ ਕਰੋਗੇ। ਕੁਝ ਕੁਐਸਚਨ ਇਹੋ ਜਿਹੇ ਹੁੰਦੇ ਆ ਜਿਹਨਾਂ ਲਈ ਤੁਹਾਨੂੰ ਸੋਚਣਾ ਪੈਂਦਾ ਵੀ ਕਿਵੇਂ ਕਰੀਏ, ਕਿਸ ਮੈਥਡ ਨਾਲ ਕਰੀਏ, ਓਕੇ। ਤਾਂ ਤੁਸੀਂ ਮੇਰੀ ਗੱਲ ਇੱਕ ਜ਼ਰੂਰ ਮੰਨਿਓ, C E P ਦੀਆਂ ਜਿੰਨੀਆਂ ਫਾਈਲਾਂ, ਮੈਥ ਹੋ ਗਿਆ, ਪੰਜਾਬੀ ਹੋ ਗਿਆ, ਜਿਹੜੇ ਬੀਐਡ ਵਾਲੇ ਨੇ, ਸਾਇੰਸ ਤੇ ਸੋਸ਼ਲ ਸਾਇੰਸ ਵਾਲੇ ਆ, ਉਹ ਵੀ ਕੀ ਹੈ, ਇੱਕ ਵਾਰ C E P ਵਾਲੀ ਫਾਈਲ ਜ਼ਰੂਰ ਸੋਲਵ ਕਰਿਓ, ਠੀਕ ਹੈ। ਬਾਕੀ ਜਿਵੇਂ E V S ਦੇ ਕੁਐਸਚਨ ਵੀ ਬਣ ਜਾਂਦੇ ਆ। ਤੁਸੀਂ ਜੇ ਦੇਖੋਗੇ ਨਾ ਛੇਵੀਂ ਕਲਾਸ ਦੀਆਂ, ਸੱਤਵੀਂ ਕਲਾਸ ਸਾਇੰਸ ਵਾਲੇ ਜਾਂ ਐਸਐਸਟੀ ਵਾਲੇ, ਤਾਂ ਇਹਦੇ ਵਿੱਚੋਂ ਤੁਹਾਨੂੰ ਕੀ ਹੈ, E V S ਦੇ ਕੁਐਸਚਨ ਵੀ ਬਣ ਜਾਣਗੇ, ਠੀਕ ਹੈ। ਤਾਂ ਇੱਕ ਵਾਰ ਜ਼ਰੂਰ ਤੁਸੀਂ C E P, ਮੇਰੀ ਗੱਲ ਮੰਨ ਕੇ C E P ਵਾਲੇ ਕੁਐਸਚਨ ਸੋਲਵ ਕਰਨੇ ਸ਼ੁਰੂ ਕਰੋ, ਓਕੇ। ਤੁਹਾਨੂੰ ਐਟੋਮੈਟਿਕ ਤੁਹਾਡੇ ਲੈਵਲ ਦਾ ਪਤਾ ਲੱਗੇਗਾ, ਤੁਹਾਨੂੰ ਕਿੰਨਾ ਕੁਝ ਆਉਂਦਾ, ਕਿੰਨੀ ਤਿਆਰੀ ਕਰਨ ਦੀ ਹੋਰ ਜ਼ਰੂਰਤ ਹੈ। Thank you very much.